ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? Back to my YouTube channel, ਠੀਕ ਹੈ ਵੀਰ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਆਪਾਂ ਦੋ ਕਬੂਤਰੀਆਂ ਉਡਾਵਾਂਗੇ, ਠੀਕ ਹੈ। ਇੱਕ ਆਪਣੀ ਡੰਡੇ ਪੋਟੇ ਵਾਲੀ ਆ, ਇੱਕ ਡੰਡੇ ਬਿੱਠ ਵਾਲੀ ਆ, ਠੀਕ ਹੈ। ਤੇ ਬਾਕੀ ਹੁਣ ਮੌਸਮ ਸੈੱਟ ਹੋਈ ਜਾਂਦਾ, ਅੰਦਰੋਂ ਨਿਕਲ ਗਿਆ ਸੂਰਜ ਤੇ ਛਤਰੀ ਆਪਾਂ ਉੱਚੀ ਲਾਤੀ। ਅੱਜ ਆਪਾਂ ਪਾਣੀ ਤੇ ਕਰਨ ਲੱਗੇ ਆ, ਠੀਕ ਹੈ, ਦੋ ਕਬੂਤਰੀਆਂ, ਠੀਕ ਹੈ, ਉਹਨਾਂ ਨੂੰ ਉਡਾਉਣੇ ਆ। ਤੇ ਬਾਕੀ ਆਪਣਾ ਕੈਮਰਾਮੈਨ ਸੁੱਤਾ ਪਿਆ, ਠੀਕ ਹੈ, ਇਹਨੂੰ ਵੀ 2 ਕੁ ਮਿੰਟਾਂ ਤੱਕ ਉਠਾਉਣੇ ਆ ਤੇ ਆਪਾਂ ਪਾਣੀ ਪੂਣੀ ਲਾ ਦਿੰਨੇ ਆ, ਠੀਕ ਹੈ, ਨਾਲੇ ਉਹ ਵੀ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਤੇ ਬਾਕੀ ਇੱਕ ਗੱਲ ਹੋਰ ਸੱਚ, ਆਪਣੇ ਨਾਲ ਦੇ ਪਿੰਡ ਬਾਜੀ ਅੱਜ, ਠੀਕ ਹੈ। ਤੇ ਮੈਂ ਯਾਰ ਕੱਲ ਕਬੂਤਰ ਬੰਦ ਸੀ ਆਪਣੇ, ਮੈਂ ਅੱਜ ਉਡਾਉਣ ਲੱਗਾ ਵਾਂ। ਐ ਯਾਰ ਮੈਨੂੰ ਇਹ ਵੀ ਨੁਕਸਾਨ ਲੱਗੂਗਾ ਹਨਾ, ਜੇ ਅਗਲਿਆਂ ਦੇ ਤੁਰਨ ਆਉਣ ਅੰਦਰ ਹਨਾ। ਹੁਣ ਯਾਰ ਮੈਨੂੰ ਉਡਾਉਣੇ ਪੈਣਗੇ ਆਪਦੇ ਕਬੂਤਰ, ਕਿਉਂਕਿ ਕੱਲ ਵੀ ਰੈਸਟ ਸੀ, ਫਿਰ ਅਸੀਂ ਵੀ ਬਾਜੀ ਛੱਡਣੀ ਆ ਹਨਾ, ਇੱਧਰ ਆਪਣੇ ਥਰਾਜ ਵਾਲੇ ਛੱਡਣੀ ਬਾਜੀ। ਹੁਣ ਐ ਨਹੀਂ ਪਤਾ ਕਿੱਦਣ ਮੂਡ ਬਣ ਜੇ ਛੱਡਣ ਦਾ ਹਨਾ। ਫਿਰ ਅਸੀਂ ਕਿਹਾ ਕਬੂਤਰਾਂ ਨੂੰ ਪਾਣੀ ਤੇ ਕਰ ਲਈਏ ਹਨਾ, ਫਿਰ ਜ਼ਿਆਦਾ ਦਿਨ ਆਪਾਂ ਪਾਵਾਂਗੇ ਯਾਰ, ਫਿਰ ਔਖਾ ਹੋ ਜੂ ਕੰਮ। ਬਾਕੀ ਤੁਹਾਨੂੰ ਮੈਂ ਕਬੂਤਰੀਆਂ ਕਰੀ ਦਿਖਾ ਦਿੰਦਾ ਕਿਹੜੀਆਂ ਕਿਹੜੀਆਂ ਛੱਡਣੀਆਂ। ਇੱਕ ਆਹ ਵਾਲੀ ਹੁਣ ਉਡਾਵਾਂਗੇ, ਇੱਕ ਜਿਹੜੀ ਆ ਬੈਠੀ, ਮੈਂ ਪਲਟਾ ਕੇ ਗਿਆ ਸੀ ਹੁਣੇ, ਹੋ ਗਏ 10 ਕੁ ਮਿੰਟ ਹੋ ਗਏ ਆ, ਠੀਕ ਹੈ ਇਹਨਾਂ ਨੂੰ। ਤੇ ਹੁਣ ਇਹਨਾਂ ਨੂੰ ਪਾਣੀ ਪੂਣੀ ਲਾਉਣਾ ਮੈਂ ਇੱਕ 10 10 ਨਹੀਂ 5 5 ਸ਼ੁਰੂ ਕਰਦੇ ਆ, ਵੈਸੇ ਮੈਂ 5 ਤੋਂ ਸ਼ੁਰੂ ਕਰਦਾ ਹੁੰਦਾ। ਬਾਕੀ ਹਜੇ ਦਿਨ ਬਹੁਤ ਪਏ ਆ ਹਨਾ ਆਪਣੇ ਕੋਲੇ। ਤੇ ਹੁਣ ਆਪਾਂ ਐਂ ਕਰਦੇ ਆ, 5 5 ਸੀਸੀ ਇਹਨਾਂ ਨੂੰ ਪਾਣੀ ਦੇ ਦਾਂਗੇ। ਮਾੜਾ ਜਿਹਾ ਗੁੜ ਘੋਲ ਲਿਆ ਸੀਗਾ ਇਹਦੇ ਵਿੱਚ, ਮੈਂ ਪਹਿਲੇ ਵਾਰੀ ਦੇਣਾ ਹਨਾ ਪਾਣੀ। ਤੇ 5 5 ਸੀਸੀ ਇਹਨਾਂ ਨੂੰ ਦੇ ਦਾਂਗੇ ਪਾਣੀ, 2 ਮਿੰਟ ਰੈਸਟ ਦਵਾ ਦਾਂਗੇ, 6:30 ਛੱਡ ਦਾਂਗੇ। ਕਿੰਨਾ ਟਾਈਮ ਹੋ ਗਿਆ? ਬਸ ਹੋਣ ਵਾਲਾ ਹੀ ਆ, ਮੈਂ ਪਾਣੀ ਦਿੰਨਾ, ਠੀਕ ਹੈ। ਤੇ ਫਿਰ ਆਪਾਂ ਉਡਾਉਣੇ ਆ, ਠੀਕ ਹੈ। ਫਿਰ ਦੇਖਦੇ ਹਾਂ ਅੱਜ ਕਿੰਨਾ ਕੁ ਟਾਈਮ ਕਰਦੇ ਆ। ਪਹਿਲਾਂ 12 ਕੁ ਵਜੇ ਦਾ ਟਾਈਮ ਕਰਦੇ ਸੀਗੇ ਸੁੱਕੇ, ਠੀਕ ਹੈ। ਤੇ ਅੱਜ ਵੇਖਾਂਗੇ ਕਿੰਨਾ ਕੁ ਟਾਈਮ ਕਰਦੇ। ਬਾਕੀ ਮੁੰਡਾ ਹੈਗਾ ਘਰੇ, ਆਪਾਂ ਨੂੰ ਦੱਸ ਦਿੰਦਾ, ਠੀਕ ਹੈ। ਜਿੱਦਣ ਆਪਾਂ ਘਰੇ ਹੋਈਦਾ ਫਿਰ ਆਪਾਂ ਯਾਰ, ਉਦਣ ਮੈਂ ਘਰੇ ਸੀਗਾ, ਮਤਲਬ ਆਹ ਐਤਵਾਰ ਪਿਛਲੀ ਸਾਈਡ, ਤੇ ਆਪਣੀ ਯਾਰ ਢੂਈ ਦਰਦ ਕਰਨ ਲੱਗ ਗਈ ਤੇ ਬਈ ਆਪਣੇ ਤੋਂ ਉੱਠਿਆ ਨਹੀਂ ਗਿਆ, ਨਹੀਂ ਤੇ ਮੈਂ ਵਲੌਗ ਬਣਾਉਣਾ ਸੀ। ਆਪਾਂ ਉਡਾਏ ਸੀ ਉਦਣ ਦੋ ਕਬੂਤਰ ਯਾਰ, ਮੈਂ ਕਿਹਾ ਉੱਠਿਆ ਜਾਂਦਾ ਨਹੀਂ ਸੀ ਹਨਾ। ਫਿਰ ਆਪਾਂ ਸੈੱਟ ਸੁੱਟ ਕਰਾਇਆ, ਐਕਸਰਾ ਉਕਸਰਾ ਕਰਾਇਆ, ਵਧੀਆ ਹੁਣ ਸੈੱਟ ਹੋ ਗਏ। ਇੱਕ ਵਾਰੀ ਫਿਰ ਮਾੜਾ ਮੋਟਾ ਦਰਦ ਹੁੰਦਾ ਵਾ, ਠੀਕ ਹੈ। ਤੇ ਹੁਣ ਆਪਾਂ ਇਹਨਾਂ ਨੂੰ ਪਾਣੀ ਪੂਣੀ ਲਾ ਦਈਏ ਫਿਰ ਕਬੂਤਰੀਆਂ ਨੂੰ, ਇੱਕ ਆ ਬੈਠੀ ਜਿਹੜੀ, ਠੀਕ ਹੈ। ਤੇ ਫਿਰ ਆਪਾਂ ਨਾਲੇ ਕਬੂਤਰਾਂ ਨੂੰ ਉਡਾਉਣੇ ਆ, ਠੀਕ ਹੈ। ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਨਵੀਆਂ ਵੀਡੀਓ ਨੂੰ ਦੇਖਣ ਵਾਸਤੇ ਫਿਰ। ਲਓ ਜੀ, ਆਹ ਕਬੂਤਰੀ ਆ, ਇੱਕ ਵਾਰੀ ਦਰਸ਼ਨ ਕਰ ਲਓ ਕਬੂਤਰੀ ਦੇ। ਖੱਟੀਆਂ ਅੱਖਾਂ ਦੀ, ਚਿੱਟੀ ਨੋਕ ਆ, ਡੰਡਾ ਇਹਦੇ ਵਗਿਆ ਹੋਇਆ ਸੱਜਾ ਤੇ ਇਹਦੀ ਬਿੱਠ ਆ, ਠੀਕ ਹੈ, ਹਰੀ। ਇੱਕ ਇਹਨੂੰ ਉਡਾਵਾਂਗੇ, ਨੌਂਦਰਾਂ ਇਹਦੀਆਂ ਚਿੱਟੀਆਂ ਦੋਨੋਂ ਪੈਰਾਂ ਦੀਆਂ, ਤੇ ਇੱਧਰਲੀ ਸਾਈਡ ਸਾਫ਼ ਹੀ ਆ, ਠੀਕ ਹੈ। ਹੁਣ ਇਹਨੂੰ ਲਾਉਣੇ ਆ ਪੰਜ ਨਹੀਂ ਸੱਤ ਕੁ ਲਾ ਦਿੰਨੇ ਆ ਸੀਸੀ ਹਨਾ। ਪਹਿਲਾਂ ਪਾਣੀ ਲਾ ਦਿੰਨੇ, ਚੱਲ ਕੁਛ ਨਹੀਂ ਹੁੰਦਾ, ਫਿਰ ਗਰਮੀ ਜ਼ਿਆਦੀ ਹੁੰਦੀ ਆ ਹਨਾ। ਇਹਨੂੰ ਲਾਉਣਾ ਹੁਣ ਪਾਣੀ।
ਇਹ ਤੋਂ ਬਾਅਦ ਇਹਨੂੰ ਛੱਡ ਦਾਂਗੇ ਖੁੱਡੇ ਦੇ ਵਿੱਚ। ਇਹਦੇ ਜਿਹੜੀ ਨਾਲ ਦੀ ਉਡਾਉਣੀ ਆਪਾਂ, ਜਿਹੜਾ ਜੁੱਟ ਬਣਾਇਆ ਹੋਇਆ ਉਹਨੂੰ ਫੜ ਕੇ ਲਿਆਉਣੇ ਆ, ਫਿਰ ਉਹਨੂੰ ਉਡਾਵਾਂਗੇ, ਠੀਕ ਹੈ। ਫਿਰ ਆਪਾਂ ਇਕੱਠੇ ਉਡਾਵਾਂਗੇ ਜਦੋਂ ਆਪਣੇ 6:30 ਹੋ ਗਏ, ਬਸ 1-2 ਮਿੰਟ ਰਹਿ ਗਏ ਆ, ਉਹ ਵੀ ਉਡਾਉਣੇ ਆ, ਠੀਕ ਹੈ। ਇਹ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਕੁ ਟਾਈਮ ਕਰਦੇ ਆ, ਜਿੰਨਾ ਚਿਰ ਤਾਂ ਆਪਾਂ ਘਰੇ ਆ। ਫਿਰ ਦੇਖਾਂਗੇ ਆਪਾਂ ਨਾਲ ਦੇ ਪਿੰਡ ਬਾਜੀ, ਆਪਾਂ ਜਦੋਂ ਜਾਣ ਲੱਗੇ ਕੰਮ ਤੇ ਫਿਰ ਆਉਂਦੀ ਹੋ ਚੱਲਾਂਗੇ, ਠੀਕ ਹੈ। ਨਾਲੇ ਦਿਖਾਵਾਂਗੇ ਤੁਹਾਨੂੰ। ਆਹ ਆ ਗਈ ਆਪਣੀ ਲਾਲ ਚੀਨੀ, ਚਿੱਟੀਆਂ ਅੱਖਾਂ ਦੀ, ਭੂਰੀ ਨੋਕ ਆ, ਠੀਕ ਹੈ। ਇਹਦੇ ਵੀ ਸੱਜਾ ਡੰਡਾ, ਪਰ ਇਹਦਾ ਪੋਟਾ ਕੀਤਾ ਆ, ਕੰਡ ਤੋਂ ਲੈ ਕੇ ਥੋੜਾ ਜਿਹਾ ਪੋਟਾ, ਠੀਕ ਹੈ। ਇਹਨੂੰ ਵੀ ਸੁਬਾਹ ਪਲਟਾਇਆ ਆ ਵੀ ਇੰਨੇ ਦਾਣੇ ਨਿਕਲੇ ਸੀ, ਉਹ ਦਾਣੇ ਸ਼ੋਰ ਆ ਲੇਟ ਪਾ ਜਾਂਦੇ ਆ ਹਨਾ। ਜਿੱਦਣ ਆਪਾਂ ਆਪ ਘਰੇ ਹੋਈ ਤਾਂ ਬਈ ਆਪਾਂ ਤਾਂ ਫਿਰ ਟਾਈਮ ਨਾਲ ਪਾ ਦਈਦੇ, ਸੁਬਾਹ ਨੂੰ ਸਾਫ਼ ਹੀ ਹੁੰਦੇ ਆ। ਤੇ ਬਸ ਹੁਣ ਆਹ ਜਿਵੇਂ ਆਹ ਸਾਲ ਜਿਵੇਂ ਦਾ ਲੰਘਦਾ ਲੰਘ ਜੇ ਹਨਾ, ਅਗਲੀ ਸਾਲ ਆਪਾਂ ਆਪ ਹੀ ਘਰੇ ਰਹਿ ਕੇ ਉਡਾਇਆ ਕਰਾਂਗੇ ਕਬੂਤਰ, ਤੇ ਵਧੀਆ ਭਲਾ ਜਿੰਨਾ ਚਿਰ ਮਰਜ਼ੀ ਉੱਡਣ, ਸਾਂਭ ਵਧੀਆ ਕਰਿਆ ਕਰਾਂਗੇ ਹਨਾ। ਇੱਕ ਤਾਂ ਕਬੂਤਰਾਂ ਦੇ ਅੰਦਰ ਹੀ ਗਰਮੀ ਪੈ ਜਾਂਦੀ ਆ, ਆਪ ਘਰੇ ਨਾ ਰਹੀਏ ਤਾਂ। ਬਾਕੀ ਦੇਖਾਂਗੇ ਅਗਲੀ ਦੀ ਕੀ ਬਣਦਾ। ਹੁਣ ਤਾਂ ਹੁਣ ਇਹਨੂੰ ਵੀ ਛੱਡ ਦਿੰਦੇ ਆ, ਫਿਰ ਆਪਾਂ 6:30 ਆਪਾਂ ਉਡਾ ਦਾਂਗੇ ਕਬੂਤਰ, ਠੀਕ ਹੈ। ਤੇ ਉਹਨਾਂ ਨੂੰ ਥੋੜੀ ਜਿਹੀ ਮਤਲਬ ਜਿਹੜਾ ਪਾਣੀ ਆ ਥੋੜਾ ਸੈੱਟ ਜਿਹਾ ਹੋ ਜਾਊਗਾ ਹਨਾ, ਤੇ ਫਿਰ ਆਪਾਂ ਉਡਾਉਣੇ ਆ। ਉਹ ਬਾਈ ਜੀ ਟਾਈਮ ਹੋ ਗਿਆ 6:30 ਦਾ, ਤੇ ਕੈਮਰਾਮੈਨ ਗਿਆ ਚਾਹ ਪੀਣ, ਮਾੜੀ ਜਿਹੀ ਬਣਵਾ ਗਿਆ ਸੀਗਾ, ਠੀਕ ਹੈ। ਆਪਾਂ ਪਾਣੀ ਦੇਤਾ ਸੀਗਾ, ਤੇ ਹੁਣ ਆਪਾਂ ਉਡਾਉਣੇ ਇਹਨਾਂ ਨੂੰ ਇੱਕ ਇੱਕ ਕਰਕੇ। ਚਲੋ ਬਾਬਾ ਮਿਹਰ ਕਰੇ, ਅੱਜ ਥੋੜਾ ਵਧੀਆ ਉੱਡ ਕੇ ਆਇਓ, ਠੀਕ ਹੈ। ਅੱਜ 5-5 ਸੀਸੀ ਪਾਣੀ ਦੇਤਾ ਤੁਹਾਨੂੰ, ਤੇ ਵਧੀਆ ਉੱਡਿਓ, ਇੱਕ ਇੱਕ ਬੁੱਗੀ ਦਿਓ ਤੇ ਚਲੋ ਉੱਡੋ ਫਿਰ, ਠੀਕ ਹੈ। ਅੱਜ ਵਧੀਆ ਉੱਡੋ, ਨਾਲ ਪਿੰਡ ਬਾਜੀ ਆ, ਉਹਨਾਂ ਤੋਂ ਪਹਿਲਾਂ ਨਹੀਂ ਬਹਿਣਾ ਤੁਸੀਂ, ਕਿਤੇ ਪਹਿਲਾਂ ਬਹਿ ਜਾਓ ਹਨਾ, ਕਿਤੇ ਕਹਿਣਗੇ ਇਹ ਤਾਂ ਕਬੂਤਰ ਮਾੜੇ ਆ, ਠੀਕ ਹੈ। ਤੁਹਾਡਾ ਨਾਂ ਵਧੀਆ ਬਣਾ ਦੇਣਾ ਆਪਾਂ ਅਗਲੇ ਸਾਲ, ਐਤਕੀ ਨਾ ਬਣਿਆ ਤਾਂ। ਚਲੋ ਚਲੋ ਚੜ੍ਹ ਜਾਓ ਉੱਚੀ, ਠੀਕ ਹੈ। ਹੁਣ ਟਾਈਮ ਨਾਲ ਨਾ ਬੈਠਿਓ, 12 ਕੁ ਵਜੇ ਭਲਾ ਬਹਿ ਜਾਓ, ਕੋਈ ਚੱਕਰ ਨਹੀਂਗਾ, ਟਾਈਮ ਨਾਲ ਨਾ ਬੈਠਿਓ। ਅੱਜ ਤਾਪਮਾਨ ਵੀ ਦੇਖਦੇ ਕਿੰਨਾ ਕੁ ਟੈਂਪਰੇਚਰ ਅੱਜ, ਠੀਕ ਹੈ। ਚਲੋ ਬਈ ਇਹ ਹੁੰਦੇ ਥੋੜੇ ਜਿਹੇ ਉੱਚੇ, ਤੇ ਛਤਰੀ ਵੀ ਆਪਣੀ ਉੱਚੀ, ਤੇ ਆਪਣੇ ਸਿੱਜੜ ਕਿੱਧਰ ਜਾ ਵੜੇ, ਬੇਟੇ ਕਿੱਧਰ ਗਏ, ਉਹ ਦੇਖਦੇ ਆ ਆਪਣੇ ਸਿੱਜੜ, ਠੀਕ ਹੈ। ਉਹਨਾਂ ਦੇ ਜਿਹੜਾ ਚਾਰ ਬੱਚੇ ਸੀ ਯਾਰ, ਤਿੰਨ ਤਾਂ ਪਹਿਲਾਂ ਪਹਿਲੇ ਸਟਾਰਟਿੰਗ 'ਚ ਹੀ ਮਰ ਗਏ ਹਨਾ। ਇੱਕ ਬੱਚਾ ਬਈ ਆਪਾਂ ਆਪ ਪਾਲ ਲਿਆ ਸੀਗਾ ਹੱਥ ਤੇ, ਤੇ ਉਹਨੂੰ ਬਈ ਅਟੈਕ ਹੋ ਗਿਆ ਤੇ ਉਹ ਵੀ ਮਰ ਗਿਆ। ਭੈਣ ਬੜਾ ਸੋਹਣਾ ਸੀ ਉਹ ਵੀ ਹਨਾ, ਤੁਰਨ ਲੱਗ ਗਿਆ ਸੀ, ਅੱਖਾਂ ਵੀ ਖੁੱਲ ਗਈਆਂ ਸੀ, ਸਾਰਾ ਕੁਝ ਹੁੰਦਿਆਂ ਹੁੰਦਿਆਂ ਫਿਰ ਵੀ ਮਰ ਗਿਆ ਯਾਰ। ਬਾਕੀ ਹੁਣ ਦੇਖਦੇ ਆ ਕਦੋਂ ਸੂਗੀ ਕਦੋਂ ਨਹੀਂ ਸੂਗੀ। ਆਹ ਰਹੀ ਸਿੱਜੜੀ, ਆਹ ਸਿੱਜੜ ਆ, ਇੱਕ ਜਿਹੜੇ ਡੱਬਾ, ਇੱਕ ਉਹ ਸਿੱਜੜ ਆ, ਠੀਕ ਹੈ। ਦੋ ਸਿੱਜੜ ਆ, ਇੱਕ ਸਿੱਜੜੀਆਂ। ਵਧੀਆ ਬੱਚੇ ਏਡੇ ਸੋਹਣੇ ਸੀਗੇ ਉਹ, ਵਧੀਆ ਭੱਜਣ ਲੱਗ ਗਿਆ ਸੀ ਯਾਰ ਹਨਾ, ਫਿਰ ਮਰ ਗਿਆ। ਹੁਣ ਆਪਾਂ ਕੀ ਕਰ ਸਕਦੇ ਆ ਹਨਾ। ਤੇ ਬਾਕੀ ਹੁਣ ਹੌਲੀ ਹੌਲੀ ਹੁੰਦੇ ਜਾਂਦੇ ਉੱਚੇ। ਉੱਦਾਂ ਆਪਣੇ ਨਾ ਐਤਵਾਰ ਬਈ ਹਨੇਰੀ ਬਹੁਤ ਚੱਲੀ ਜਾਂਦੀ ਸੀ ਨਾ, ਕਬੂਤਰ ਸਾਰੇ ਟੁੱਟ ਗਏ ਸੀ ਇਹ ਭੰਨ, ਮਤਲਬ ਜਿਵੇਂ ਵੀ ਹੈ ਨਾ, ਥਕਾਵਟ ਜ਼ਿਆਦਾ ਮਹਿਸੂਸ ਹੁੰਦੀ ਤੁਹਾਨੂੰ ਆਪ ਨੂੰ ਪਤਾ, ਕਿਤੇ ਉੱਧਰ ਲੈ ਗਏ ਕਬੂਤਰ ਫਿਰ ਵਾਪਸ ਆਉਣਾ ਨਾ, ਉੱਧਰ ਲੈ ਕੇ ਫਿਰ ਵਾਪਸ ਆਉਣਾ, ਥੋੜਾ ਔਖਾ ਹੋ ਜਾਂਦਾ ਕੰਮ।
ਅੱਜ ਵਧੀਆ ਉੱਡਣਗੇ ਮੇਰੇ ਹਿਸਾਬ ਨਾਲ ਤਾਂ। ਬਾਕੀ ਅੱਜ ਆਪਾਂ ਛਤਰੀ ਵੀ ਉੱਚੀ ਲਾਤੀ ਆ ਤੇ ਦੇਖਾਂਗੇ ਜੇ ਤਾਂ ਆਪਣਾ ਗੇੜਾ ਲੱਗਾ ਬਈ। ਆਪਣਾ ਨਾਲ ਦੇ ਪਿੰਡ ਤਰਬਾਜੀ ਆ, ਮਤਲਬ ਇਹ ਤਾਂ ਘਰ ਆਪਣੀ ਆ, ਇਦੋਂ ਥੋੜੀ ਜਿਹੀ ਪਰਾਂ ਵਾ, ਠੀਕ ਹੈ। ਆਪਾਂ ਵੇਖਾਂਗੇ ਜਾਣ ਲੱਗੇ ਉਧਰ ਆਉਂਦੀ ਗੇੜਾ ਕੱਢ ਦਾਂਗੇ। ਆਪਣੇ ਦੋਸਤ ਨੇ ਵੀ ਛੱਡਿਆ ਕਬੂਤਰ, ਦੋ ਦੋਸਤ ਆ ਹਨਾ। ਜੇ ਤਾਂ ਆਪਾਂ ਨੂੰ ਟੱਕਰ ਕੇ ਤੁਹਾਨੂੰ ਦਿਖਾਵਾਂਗੇ। ਬਾਕੀ ਹੁਣ ਤਾਂ ਜਿੰਨੇ ਨੂੰ ਆਪਾਂ ਜਾਣਾ ਉਹਨਾਂ ਨੂੰ ਤਾਂ ਉੱਲੇ ਉੱਲੇ ਲੱਗ ਜਾਣਗੇ, ਠੀਕ ਹੈ। ਆਪਾਂ ਐ ਕਰਾਂਗੇ, ਆਪਣਾ ਥੋੜਾ ਲੇਟ ਚੱਲ ਵੜਾਂਗੇ। ਲੇਟ ਆਖੀ ਜਾਂ ਲੇਟ ਜਾਣਾ ਪੈਣਾ ਆਪਾਂ ਨੂੰ 9:30, ਜਾਂ ਆਪਾਂ ਨੂੰ ਪਹਿਲਾਂ ਜਾਣਾ ਪੈਣਾ 8:40 ਚੁਲੀ ਤੇ ਜਾਣਾ ਪੈਣਾ ਜੇ ਆਪਾਂ ਵੀਡੀਓ ਬਣਾਉਣੀ ਆ, ਠੀਕ ਹੈ। ਉਹ ਆਪਾਂ ਜਾ ਕੇ ਦੇਖਦੇ ਆ ਤੇ ਪਹਿਲਾਂ ਤਾਂ ਹੇਠਾਂ ਵੇਖਦੇ ਆ, ਤਿਆਰ ਤਿਊਰ ਹੁੰਨੇ ਜਾ ਕੇ, ਫਿਰ ਆਪਾਂ ਜਾ ਪਾਵਾਂਗੇ ਜੇ ਆਪਾਂ ਬਾਜੀ ਦੇਖਣੀ ਆ, ਠੀਕ ਹੈ। ਦੇਖਦੇ ਆ ਫਿਰ। ਆਪਣੇ ਕਬੂਤਰ ਹੁਣ ਉੱਡੀ ਜਾਂਦੇ ਉੱਚੇ ਤੇ ਬਾਕੀ ਆਪਾਂ ਹੁਣੇ ਥੋੜੀ ਦੇਰ ਬਾਅਦ ਚਾਹ ਚੂ ਪੀ ਕੇ ਤੇ ਫਿਰ ਕਰਦੇ ਆ ਮਨੋਰੰਜਨ ਆਪਾਂ, ਠੀਕ ਹੈ। ਬਾਕੀ ਜਿਹੜੇ ਵੀਰ ਭਰਾ ਨੇ ਚੈਨਲ ਨੂੰ ਨਹੀਂ ਹਜੇ ਤੱਕ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਕਰ ਲਓ ਤੇ ਅਗਲੀਆਂ ਵੀਡੀਓ ਨੂੰ ਦੇਖਣ ਵਾਸਤੇ ਜਿਹੜੇ ਵੀਰ ਭਰਾ ਨੇ ਆਪਣੀਆਂ ਪਿਛਲੀਆਂ ਵੀਡੀਓ ਨਹੀਂ ਦੇਖੀਆਂ ਵੀਰ ਜੀ, ਉਹ ਜ਼ਰੂਰ ਦੇਖੋ ਜਾ ਕੇ, ਠੀਕ ਹੈ। ਬਾਕੀ ਯਾਰ ਆਪਣੇ ਲੱਖ ਜਿਹੜਾ ਸਬਸਕ੍ਰਾਈਬਰ ਆ ਜਲਦੀ ਜਲਦੀ ਕੰਪਲੀਟ ਕਰਾ ਦਿਓ ਸਾਰੇ ਵੀਰ ਭਰਾ। ਬਾਕੀ ਆਪਣਾ ਇੰਸਟਾਗ੍ਰਾਮ ਜਿਹੜਾ ਪੇਜ ਆ ਬਾਈ ਜੀ, ਉਹ ਵੀ 10K complete ਹੋਣ ਵਾਲੇ ਆ ਤੇ ਉਹ ਆਪਣਾ ਜਿਹੜਾ ਤੁਸੀਂ ਕਰਵਾਉਣਾ, ਉਹ ਵੀ ਸਾਰੇ ਵੀਰ ਭਰਾਵਾਂ ਦੇ ਸਹਿਯੋਗ ਪਿਆਰ ਨਾਲ। ਉਹ ਮੈਂ ਤੁਹਾਨੂੰ ਦੱਸ ਦਿੰਦਾ ਕੀ ਆਪਣਾ ਨਾਂ ਜਿਹੜਾ ਇੰਸਟਾਗ੍ਰਾਮ ਦਾ, ਮਨਜਿੰਦਰ ਸਹੋਤਾ ਬਾਈ ਆ। ਤੇ ਬਾਕੀ ਆਪਣੇ YouTube ਦੇ ਵੀ ਬਾਇਓ 'ਚ ਲਿੰਕ ਦਿੱਤਾ ਆ। ਬਾਕੀ ਆਪਣਾ ਬਾਈ ਜੀ ਕੀ ਕਹਿੰਦੇ ਹੁੰਦੇ ਆ, ਮਨਜਿੰਦਰ ਸਹੋਤਾ ਬਾਈ ਭਰ ਲਿਓ, ਉੱਪਰ ਹੀ ਮੈਂ ਆ ਜਾਊਂਗਾ, ਠੀਕ ਹੈ ਨਾ, ਮੈਂ ਤੇ ਮੇਰਾ ਭਰਾ ਖੜੇ ਹੋਵਾਂਗੇ। ਬਾਕੀ ਇੱਕ ਵਾਰੀ ਜਰੂਰ ਜਾ ਕੇ ਦੇਖਿਓ, ਹਾਂ ਵੀ ਆਪਣਾ ਪੇਜ ਕਿਵੇਂ ਦਾ ਲੱਗਿਆ, ਕਿੱਦਾਂ ਦਾ ਨਹੀਂ, ਕਮੈਂਟ ਕਰਕੇ ਜਰੂਰ ਦੱਸਣਾ, ਠੀਕ ਹੈ। ਤੇ ਬਾਕੀ ਹੁਣ ਚੱਲਦੇ ਆਂ, ਇੱਕ ਵਾਰੀ ਚਾਹ ਚੂਹ ਪੀ ਕੇ ਆਪਾਂ ਆਉਣੇ ਤਾਂ, ਜਾਂ ਫਿਰ ਨਹਾ ਕੇ ਆਵਾਂਗੇ, ਉਹ ਦੇਖਦੇ ਹਾਂ ਹੁਣ ਕੀ ਹੇਠਾਂ ਸਿਸਟਮ ਬਣਦਾ ਆਪਣਾ। ਲੀੜੇ ਲੂੜੇ ਵੀ ਪ੍ਰੈਸ ਕਰਨੇ ਆ, ਕਰਦੇ ਆ ਫਿਰ ਜਾ ਕੇ, ਠੀਕ ਹੈ। ਫਿਰ ਪਾਵਾਂਗੇ। ਕੱਲ ਤਾਂ ਲਾਈਟ ਹੈ ਨਹੀਂ ਸੀ, ਫਿਰ ਤਾਂ ਨਹੀਂ ਪ੍ਰੈਸ ਕੀਤੇ ਆਪਾਂ। ਇਹ ਤੈਨੂੰ ਐ ਖੁੱਲੇ ਹੀ ਰਹਿੰਦੇ 24 ਘੰਟੇ, ਐ ਨਹੀਂ ਹਾਂ ਵੀ ਆਪਾਂ ਤਾੜ ਦਿੰਨੇ। ਹੁਣ ਨਹੀਂ ਮੈਂ ਤਾੜਦਾ ਹੁੰਦਾ, ਮੌਸਮ ਗਰਮੀ ਜ਼ਿਆਦੀ ਹੁੰਦੀ ਆ, ਤੁਹਾਨੂੰ ਪਤਾ ਹਨਾ। ਆਪਾਂ ਮਿੱਟੀ ਮੁੱਟੀ ਵੀ ਪਾਈ ਹੋਈ ਸੀ ਖੁੱਡੇ ਦੇ ਵਿੱਚ, ਨਹੀਂ ਫਿਰ ਸਿਸਟਮ 'ਚ ਸੈੱਟ ਹੀ ਨਹੀਂ ਆਏ, ਵੜਦੇ ਹੀ ਨਹੀਂ ਅੰਦਰ ਹਨਾ। ਹੁਣ ਮੇਰਾ ਇਰਾਦਾ ਇੱਥੇ ਜਾਲੀ ਕੱਢ ਦਈਏ, ਮੋਰਾ ਕੱਢ ਕੇ ਤੇ ਆ ਕਬੂਤਰਾਂ ਵਾਸਤੇ ਰੱਖ ਲਈਏ। ਹੁਣ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਕਬੂਤਰਾਂ ਤੇ ਸਹੀ ਰਹੂਗਾ ਤੇ ਨਹੀਂ, ਕਿਉਂਕਿ ਇਹਨਾਂ ਨੇ ਤਾਂ ਖੁੱਲੇ ਹੀ ਰਹਿਣਾ, ਇਹ ਤਾਂ ਨਹੀਂ ਹੁਣ ਤੜਦੇਗੇ। ਬਸ ਇਹਨਾਂ ਨੂੰ ਮੇਰਾ ਸਿਸਟਮ ਹੈ ਪਿੰਜਰਾ ਬਣਵਾ ਲਈਏ ਕੋਈ ਇਹਨਾਂ ਵਾਸਤੇ ਹਨਾ, ਨਾਲੇ ਵਧੀਆ ਰਹਿਣ ਦੇ, ਪਿੰਜਰੇ ਦੇ ਵਿੱਚ ਰਹਿਣਗੇ, ਖਲੋਲਣੇ ਬਣਾ ਦਾਂਗੇ ਪਿੰਜਰੇ ਦੇ ਵਿੱਚ ਹੀ। ਬਾਕੀ ਕਮੈਂਟ ਕਰਕੇ ਦੱਸਿਓ ਹਾਂ ਵੀ ਖੁੱਡਾ ਸਹੀ ਹੈ ਇਹਨਾਂ ਵਾਸਤੇ ਤੇ ਪਿੰਜਰਾ ਸਹੀ ਆ, ਫਿਰ ਵੇਖਾਂਗੇ ਇਹਨਾਂ ਵਾਸਤੇ ਜੋ ਵੀ ਸਿਸਟਮ ਕਰਨਾ ਹਨਾ। ਫਿਰ ਮਿਲਦੇ ਆ ਥੋੜੀ ਦੇਰ ਬਾਅਦ, ਓਕੇ ਜੀ ਫਿਰ। ਲਓ ਬਾਈ ਜੀ, ਆਪਣੇ ਕਬੂਤਰ ਉੱਡੀ ਜਾਂਦੇ ਆ ਤੇ ਛਤਰੀ ਆਪਣੀ ਲੱਗੀ ਹੋਈ ਆ।
ਤੇ ਹਜੇ ਤੱਕ ਮੇਰੇ ਹਿਸਾਬ ਨਾਲ ਇੱਧਰ ਕਬੂਤਰ ਤਾਂ ਨਹੀਂ ਕੋਈ ਆਇਆ। ਚਲ ਵਧੀਆ ਗੱਲ ਯਾਰ, ਨਾ ਆਵੇ ਹਨਾ, ਕਿਸੇ ਦਾ ਯਾਰ ਨੁਕਸਾਨ ਹੋ ਜਾਊਗਾ। ਤੇ ਬਾਕੀ ਆਪਾਂ ਆਪਦੀ ਛਤਰੀ ਲੱਗੀ ਹੋਈ ਆ, ਆਪਾਂ ਜਦੋਂ ਆਪਣੇ ਕਬੂਤਰ ਬਹਿ ਗਏ ਆਪਾਂ ਉਦੋਂ ਛਤਰੀ ਲਵਾ ਦੇਣੀ ਆ, ਠੀਕ ਹੈ। ਤੇ ਬਾਕੀ ਆਪਾਂ ਬਾਜੀ ਤੇ ਵੀ ਚੱਲਦੇ ਆ, ਤਿਆਰ ਤਿਊਰ ਆਪਾਂ ਹੋ ਗਏ, ਕੱਲੀ ਸ਼ਰਟ ਪਾਉਣੀ ਆ, ਰੋਟੀ ਖਾ ਕੇ ਫਿਰ ਚੱਲਦੇ ਆ, ਉੱਥੋਂ ਦਾ ਮਾਹੌਲ ਦਿਖਾਵਾਂਗੇ, ਠੀਕ ਹੈ। ਬਾਕੀ ਆਹ ਦੇਖਦੇ ਆ ਉੱਚੇ ਹੋਣਗੇ ਤੇ ਨੀਵੇਂ ਹੋਣਗੇ, ਕਿੱਧਰ ਗਏ? ਹਜੇ ਤਾਂ ਨੀਵੇਂ ਹੀ ਫਿਰਦੇ ਪਏ ਆ, ਕਿੱਧਰ ਗਏ ਹੁਣ? ਇੱਕ ਮਿੰਟ, ਆ ਗਏ, ਠੀਕ ਹੈ। ਬਸ ਇਹ ਦੇਖਦੇ ਆ ਅੱਜ ਕਿੰਨਾ ਕੁ ਟਾਈਮ ਕਰਨਗੇ, ਮੁੰਡਾ ਘਰੇ ਆ, ਫੋਨ ਲਾ ਕੇ ਪੁੱਛ ਲਾਂਗੇ ਆਪਾਂ। ਫਿਰ ਆਪਾਂ ਬਾਜੀ ਤੇ ਚੱਲਦੇ ਆ, ਠੀਕ ਹੈ, ਇਸ ਤੋਂ ਬਾਅਦ। ਲਓ ਬਾਈ ਜੀ, ਆਪਾਂ ਬਾਜੀ ਤੇ ਪਹੁੰਚ ਗਏ ਸੀ ਤੇ ਕਬੂਤਰ ਉੱਡੀ ਜਾਂਦੇ ਆ। ਆਪਾਂ ਨਾਲ ਦੇ ਬੰਦੇ ਕੋਲੇ ਵੀ ਚੱਲਦੇ, ਮੈਂ ਪਹਿਲਾਂ ਇੱਧਰ ਸ਼ੂਟ ਕਰ ਲਈ ਇੱਧਰ, ਕਿਉਂਕਿ ਸਹੀ ਦਿਖੀ ਜਾਂਦੇ ਇੱਧਰੋਂ ਕਬੂਤਰ। ਆਓ ਫਿਰਦੇ ਅੱਧੇ ਤਾਂ 100 ਪਲੱਸ ਉੱਡ ਗਿਆ ਕਬੂਤਰ ਅੱਧੇ ਆ ਫਿਰਦੇ ਪਏ, ਆ ਫਿਰਦੇ ਪਏ ਅੱਧੇ, ਉਹ ਫਿਰਦੇ ਪਏ, ਠੀਕ ਹੈ। ਬਾਕੀ ਆ ਫਿਰਦੇ ਪਏ ਆ ਝੁੰਡ। ਬਾਕੀ ਆਪਾਂ ਦੋਸਤਾਂ ਕੋਲੇ ਚੱਲਦੇ ਆ, ਉਹਨਾਂ ਨੂੰ ਪੁੱਛਦੇ ਆ ਕਿੰਨੇ ਉੱਡੇ ਕਿੰਨੇ ਨਹੀਂ ਉੱਡੇ, ਠੀਕ ਹੈ। ਉਹਨਾਂ ਕੋਲੇ ਚੱਲਦੇ ਆ, ਫਿਰ ਕਰਦੇ ਆ ਗੱਲਬਾਤ ਅੱਗੇ। ਲਓ ਬਾਈ ਜੀ, ਆਪਾਂ ਆਪਣੇ ਦੋਸਤਾਂ ਕੋਲੇ ਪਹੁੰਚ ਗਏ ਆ ਤੇ ਇਹਨਾਂ ਦਾ ਜਿਹੜਾ ਕਬੂਤਰ ਆ ਉਹ ਫਿਰਦਾ ਪਿਆ ਆਹ ਵਾਲਾ, ਠੀਕ ਹੈ। ਤੇ ਬਾਕੀ ਆ ਪਹੁੰਚ ਗਏ ਇਹਨਾਂ ਕੋਲੇ, ਇਹਨਾਂ ਨੂੰ ਪੁੱਛਦੇ ਆ ਤੇ ਕਿੰਨੇ ਕਬੂਤਰ ਉੱਡੇ। ਹਾਂਜੀ ਭਾਈ, ਕਿੰਨੇ ਉੱਡੇ ਫਿਰ?
ਇੱਥੇ 96 ਕਿ ਪਤਾ ਨਹੀਂ 98 ਉੱਡੇ ਵੀਰੇ, ਕਨਫਰਮ ਨਹੀਂ ਹੋਇਆ ਹਲੇ।
ਅੱਛਾ।
ਬਾਕੀ ਕੋਈ ਗਰੁੱਪ 'ਚ ਅਪਡੇਟ ਆਉਂਦੀ ਹੈ, ਕੋਈ ਗੱਲ ਨਹੀਂ, ਤੁਹਾਨੂੰ ਦੱਸਦੇ ਆ।
ਹਾਂ, ਤੇ ਬਾਕੀ ਮੇਰਾ ਨੰਬਰ ਪਵਾ ਦੀਂ ਚੰਗਾ ਯਾਰ।
ਹਾਂ, ਕੋਈ ਗੱਲ ਨਹੀਂ ਵੀਰੇ।
ਤੇ ਬਾਕੀ ਇੱਧਰ ਸਾਰੇ ਕਬੂਤਰ ਹਜੇ ਤਾਂ ਨੀਵੇਂ ਨੀਵੇਂ ਫਿਰਦੇ ਪਏ ਇੱਧਰ। ਇਹ 11, 12:30 ਵਜੇ ਤੱਕ ਸਾਰੇ ਮਤਲਬ ਉੱਪਰ ਜਾਣਗੇ, ਫਿਰ ਨਾਲੇ ਪਤਾ ਚੱਲ ਜੂ ਕਿੰਨੇ ਕੱਟੇ ਗਏ ਆ ਕਿੰਨੇ ਕਿ ਨਹੀਂ। ਬਾਕੀ ਉਹ ਘਰ ਵਾਲਿਆਂ ਨੇ ਬਾਜੀ ਕਰਾਈ ਬਈ, ਉੱਧਰ ਬੈਠੇ ਨਾਲੇ ਇੱਧਰ।
ਆਪਣਾ ਉਸਤਾਦ ਸੰਦੀਪ ਸੀਰ ਵਾਲੀ ਦੇ ਘਰ ਉੱਡਿਆ ਬਈ ਕਬੂਤਰ।
ਠੀਕ ਹੈ।
ਹਲੇ ਚੰਗਾ ਉੱਡੀ ਜਾਂਦਾ ਬਈ।
ਹੂੰ ਹੂੰ ਸਹੀ ਆ।
ਪਰਮਾਤਮਾ ਮਿਹਰ ਕਰੇ। ਬਾਜੀ ਜਿੱਤੀਏ।
ਹੂੰ ਹੂੰ
ਹਰ ਇੱਕ ਤੇ ਪਰਮਾਤਮਾ ਮਿਹਰ ਕਰੇ।
ਹਾਂ, ਇਹ ਤਾਂ ਹੈ। ਤੇ ਬਾਕੀ ਉੱਧਰ ਸਾਰੇ ਭਰਾ ਉੱਧਰ ਬੈਠੇ ਆ, ਓਹਲੇ ਉਹ ਘਰੋਂ ਵੱਜੇ ਆ, ਠੀਕ ਹੈ। ਬਾਕੀ ਆ ਫਿਰਦੇ ਪਏ ਹਜੇ ਨੀਵੇਂ ਨੀਵੇਂ। ਹਾਂ, ਮਾਲ ਇੱਕ ਜ਼ਿਆਦਾ ਖਾਧਾ ਭਰਾ ਦਾ, ਚਾਹ ਤੇ ਹੀ ਵੱਟ ਕੱਢੀ ਜਾਂਦੇ।
ਚਾਹ ਦੇ ਵਿੱਚ ਹੀ ਵਾਲਿਆ ਬਾਈ।
ਹਾਂ ਹਾਂ, ਇਹ ਤਾਂ
ਕੋਈ ਗੱਲ ਨਹੀਂ, ਭਰਾਵਾਂ ਨੂੰ ਵੀ ਪਿਆਉਣੇ ਆ ਥੋੜੀ ਥੋੜੀ, ਬਾਈਆਂ ਦਾ ਵੀ ਬਣਾਉਣੇ ਆ ਸਰੀਰ।
ਨਹੀਂ ਨਹੀਂ ਭਰਾਵਾ, ਸਾਡਾ ਤਾਂ ਬਣਿਆ ਹੀ ਪਿਆ।
ਫੇਰ ਹੀ ਧੁੱਪ ਚੰਗੀ ਲੱਗੂਗੀ ਨਾ ਬਾਈ, ਫੇਰ ਹੀ ਧੁੱਪੇ ਖੜਾਇਆ।
ਹਾਂ ਹਾਂ, ਇਹ ਤਾਂ ਹੈ ਆ। ਬਾਕੀ ਆ ਉੱਡੀ ਜਾਂਦੇ ਆ ਇੱਧਰ ਸਾਰੇ ਕਬੂਤਰ, ਠੀਕ ਹੈ। ਬਾਕੀ ਮੈਂ ਉਡਾ ਕੇ ਤਾਂ ਮੈਂ ਵੀ ਆਇਆ ਸੀਗਾ ਘਰੇ ਓਏ, ਤੇ ਬਾਕੀ ਹੁਣ ਦੇਖਦੇ ਆ ਕੀ ਬਣਦਾ। ਤੇ ਲਓ ਬਾਈ ਜੀ, ਤੇ ਆਪਣੇ ਭਰਾ ਹੋਣਾਂ ਦਾ ਕਬੂਤਰ ਹੁਣ ਵਧੀਆ ਫਿਰਦਾ ਪਿਆ, ਉੱਚਾ ਹੋ ਗਿਆ, ਠੀਕ ਹੈ। ਤੇ ਬਾਕੀ ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ, ਠੀਕ ਹੈ। ਤੇ ਬਾਕੀ ਭਰਾਵਾਂ ਦਾ ਕਬੂਤਰ ਜਿੱਤ ਜੇ ਤੇ ਆਪਾਂ ਸ਼ਾਰਟ ਵੀਡੀਓ ਦੇ ਵਿੱਚ ਦੇ ਦਾਂਗੇ ਅਪਡੇਟ। ਤੇ ਬਾਕੀ ਜਿਹੜਾ ਇਹ ਇਹਨਾਂ ਦਾ ਮਤਲਬ ਜਿਹੜਾ ਕਬੂਤਰ ਜਿੱਤੂਗਾ, ਠੀਕ ਹੈ, ਆਪਾਂ ਉਹਦੇ ਤੇ ਸ਼ਾਰਟ ਵੀਡੀਓ ਇੱਕ ਵਾਰੀ ਪੂਰੀ ਪ੍ਰੋਪਰ ਪਾ ਦਾਂਗੇ, ਹਾਂ ਵੀ ਆਹ ਕਬੂਤਰ ਸੀ, ਕਿੰਨਾ ਦੇ ਘਰੋਂ ਸੀ, ਠੀਕ ਹੈ। ਉਹ ਵੀਡੀਓ ਨੂੰ ਦੇਖਣ ਵਾਸਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਫਿਰ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਤੇ ਦਵਾਂਗੇ ਅਪਡੇਟ ਬਾਜੀ ਦੀ, ਠੀਕ ਹੈ।